ਨਸ਼ੇ ਦੀ ਓਵਰਡੋਜ਼ ਦੇ ਕਾਰਨ ਦੋ ਗੱਭਰੂ ਜਵਾਨ ਮੁੰਡਿਆਂ ਦੀ ਹੋਈ ਮੌਤ, ਪਿੰਡ ਦੇ ਵਿੱਚ ਛਾਇਆ ਮਾਤਮ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ। ਬਠਿੰਡਾ ਦੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਸੀ, ਜਿਸ ਕਰਕੇ ਲੋਕ ਗੁੱਸੇ ਦੇ ਵਿੱਚ ਆਏ ਨੇ। ਇਸ ਪਿੰਡ ਦੇ ਦੋ ਗੱਭਰੂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਨਸ਼ੇ ਦੀ ਓਵਰਡੋਜ਼ ਦੇ ਕਾਰਨ ਦੋ ਪੁੱਤਾਂ ਦੀਆਂ ਜਾਨਾਂ ਚਲੀਆਂ ਗਈਆਂ ਤਾਂ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ, ਕਿਉਂਕਿ ਦੋ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ। ਤਾਂ ਪਿੰਡ ਵਾਲਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਗੁੱਸਾ ਹੈ ਕਿ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਜਿਸ ਕਰਕੇ ਉਹਨਾਂ ਦੇ ਗੱਭਰੂ ਜਵਾਨ ਪੁੱਤਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕਿ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਕਾਫੀ ਮੌਤਾਂ ਹੋ ਚੁੱਕੀਆਂ ਨੇ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਕਿ ਦੋ ਮੁੰਡੇ, ਇੱਕ ਗੁਰਪ੍ਰੀਤ ਤੇ ਇੱਕ ਕਾਲੀ ਨਾਮ ਦਾ ਮੁੰਡਾ ਦੱਸਿਆ ਜਾ ਰਿਹਾ ਹੈ, ਜੋ ਦੋ ਜ- ਦੋ ਜਣਿਆਂ ਦੀ ਜਾਨ ਜਾ ਚੁੱਕੀ ਹੈ। ਜਿਸ ਤੋਂ ਬਾਅਦ ਪਰਿਵਾਰਾਂ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਬਾਕੀ ਲੋਕ ਵੀ ਸਾਵਧਾਨ ਹੋ ਜਾਣ।
ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਮੁੰਡੇ, ਇੱਕ ਮਹੀਨੇ ਦੇ ਵਿੱਚ ਪੰਜ ਮੌਤਾਂ ਹੋਈਆਂ ਚਿੱਟੇ ਦੇ ਨਾਲ, ਜਿਹੜੇ ਇਹਨਾਂ ਦਾ ਕੱਲ੍ਹ ਨੁਕਸਾਨ ਹੋਇਆ, ਇੱਕ ਮੁੰਡਾ ਜੱਗੂ ਸਿੰਘ ਦਾ, ਇੱਕ ਮੁੰਡਾ ਜਗਸੀਰ ਸਿੰਘ ਦਾ, ਦੋਨੇ ਦੇ ਧਰਮਸ਼ਾਲਾ ਦੇ ਵਿੱਚ ਇਹ ਟੀਕੇ ਲਾਏ। ਇਹਨੂੰ ਤਾਂ ਉਸੇ ਦਿਨ ਹੀ ਇਹ ਕੰਟਰੋਲ ਕਰਕੇ ਲੈ ਗਏ, ਡੱਬ ਵਾਲੀ ਮੰਡੀ ਵੀ ਲੈ ਕੇ ਗਏ, ਜਿਸ ਦੇ ਦੌਰਾਨ ਇਹਨਾਂ ਦੀ ਮੌਤ ਹੋ ਗਈ। ਦੂਜਾ ਮੁੰਡਾ ਕੱਲ੍ਹ ਉਹਨਾਂ ਨੂੰ ਥਿਆਇਆ।